ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਆਪਾਂ ਇੱਕ ਇੱਕ ਸਾਖੀ ਅੱਗੇ ਸ਼ੁਰੂ ਕਰਦੇ ਹਾਂ। ਵਿਦਿਆ ਅਤੇ ਜ਼ਮੀਰ। ਸਟੇਜ ਤੇ ਕਥਾ ਕਰਦਿਆਂ, ਕੋਈ ਲੇਖ ਲਿਖਦਿਆਂ ਜਾਂ ਵਿਚਾਰ ਚਰਚਾ ਵਿੱਚ ਮੈਂ ਖੰਡਨ ਕੁਝ ਜ਼ਿਆਦਾ ਹੀ ਕਰ ਜਾਂਦਾ ਹਾਂ। ਗੁਰਦੁਆਰਿਆਂ ਦੇ ਮਾਲਕ ਅੱਜ ਕੱਲ੍ਹ ਕੋਈ ਪ੍ਰਬੰਧਕ ਨਹੀਂ ਹੈ। ਗੁਰਦੁਆਰਿਆਂ, ਡੇਰਿਆਂ ਤੇ ਕਾਬਜ਼ ਧਿਰਾਂ ਉਸ ਦੀਆਂ ਮਾਲਕ ਹਨ। ਨਾਰਾਜ਼ ਹੋ ਜਾਂਦੇ ਨੇ। ਕਿੰਨੇ ਸਾਰੇ ਕਥਾਵਾਚਕ ਮੇਰੇ ਤੇ ਨਾਰਾਜ਼ ਹੁੰਦੇ ਨੇ। ਕੀਰਤਨੀਏ ਅਤੇ ਢਾਡੀ ਕਵੀਸ਼ਰ ਬਹੁਤ ਵਿਆਕੁਲ ਹੁੰਦੇ ਨੇ। ਅਖੇ ਇਸ ਬੰਦੇ ਇੰਦਰ ਸਿੰਘ ਘੱਗਾ ਦੇ ਢਿੱਡ ਵਿੱਚ ਪੀੜ ਕਿਉਂ ਹੁੰਦੀ ਰਹਿੰਦੀ ਹੈ ਹਰ ਵਕਤ? ਜਿੱਥੇ ਵੇਖੋ ਝਗੜਾ, ਨਾਰਾਜ਼ਗੀ, ਖੰਡਨ, ਤੂੰ ਤੂੰ ਮੈਂ ਮੈਂ। ਇਹੀ ਬਹੁਤਾ ਸਿਆਣਾ ਬਣਿਆ ਫਿਰਦਾ, ਅਸੀਂ ਸਾਰੇ ਅਤੇ ਸੰਗਤ ਮੂਰਖ ਬੈਠੇ ਹਾਂ। ਇੱਕ ਦਿਨ ਇੰਗਲੈਂਡ ਦੇ ਇੱਕ ਗੁਰਦੁਆਰੇ ਸਲੋਹ ਵਿਖੇ ਮੇਰੀ ਚੰਗੀ ਨੇੜਤਾ ਵਾਲੇ ਕਥਾਵਾਚਕ ਸਾਂਝੇ ਤੌਰ ਤੇ ਮੈਨੂੰ ਸਮਝਾਉਣ ਲੱਗੇ। ਇੱਕ ਭਾਈ ਬੋਲਿਆ, ਠੀਕ ਹੈ, ਤੁਸੀਂ ਵਿਦਵਾਨ ਹੋ, ਲੰਮੇ ਸਮੇਂ ਤੋਂ ਮਿਸ਼ਨਰੀ ਕਾਲਜ ਨਾਲ ਰਹਿ ਕੇ ਪ੍ਰਚਾਰ ਕਰਦੇ ਆ ਰਹੇ ਹੋ, ਤੁਹਾਡੀ ਉਮਰ ਵੀ ਸਾਡੇ ਨਾਲੋਂ ਕਾਫੀ ਜ਼ਿਆਦਾ ਹੈ, ਪਰ ਕੀ ਤੁਸੀਂ ਮਹਿਸੂਸ ਨਹੀਂ ਕਰਦੇ ਕਿ ਬਹੁਤ ਥਾਵਾਂ ਤੇ ਤੁਹਾਨੂੰ ਬੋਲਣ ਤੋਂ ਰੋਕਿਆ ਗਿਆ ਹੈ, ਕਈ ਥਾਵਾਂ ਤੇ ਤਲਖ ਕਲਾਮੀ ਹੋਈ ਹੈ, ਤੁਹਾਡਾ ਆਰਥਿਕ ਨੁਕਸਾਨ ਵੀ ਹੋਇਆ ਹੈ। ਜੋ ਕੰਮ ਬਾਕੀ ਸਾਰੇ ਕਰਦੇ ਆ ਰਹੇ ਹਨ, ਤੁਸੀਂ ਵੀ ਉਸੇ ਢੰਗ ਨਾਲ ਕਥਾ ਕਰਦੇ ਜਾਓ। ਖੰਡਨ ਦਾ ਤੁਸੀਂ ਕੀ ਠੇਕਾ ਲਿਆ ਹੋਇਆ ਹੈ? ਮੈਂ ਨਿਮਰਤਾ ਨਾਲ ਜਵਾਬ ਦਿੱਤਾ, ਗੁਰਸਿੱਖੋ, ਤੁਸੀਂ ਇਸ ਇੰਗਲੈਂਡ ਦੇਸ਼ ਵਿੱਚ ਰਹਿੰਦੇ ਹੋ। ਇੱਥੇ ਤੁਸੀਂ ਕਾਰ ਚਲਾਉਣੀ ਸਿੱਖੀ, ਸੜਕ ਤੇ ਚੱਲਣ ਦੇ ਅਸੂਲ ਸਿੱਖੇ, ਗੱਡੀ ਰਸਤੇ ਵਿੱਚ ਖਰਾਬ ਹੋ ਜਾਵੇ ਜਾਂ ਐਕਸੀਡੈਂਟ ਹੋ ਜਾਵੇ ਤਦੋਂ ਕੀ ਕਰਨਾ ਹੈ, ਸਭ ਜਾਣਕਾਰੀ ਹਾਸਲ ਕੀਤੀ। ਪੜ੍ਹਾਈ ਮੁਕੰਮਲ ਹੋਣ ਤੋਂ ਮਗਰੋਂ ਤੁਹਾਡਾ ਸਖਤ ਟੈਸਟ ਲਿਆ ਜਾਂਦਾ ਹੈ। ਸਾਡੇ ਵਾਂਗ ਰਿਸ਼ਵਤ ਦੇ ਕੇ ਗੱਡੀ ਦਾ ਲਾਇਸੈਂਸ ਨਹੀਂ ਬਣਾਉਂਦੇ। ਡਰਾਈਵਿੰਗ ਟੈਸਟ ਪਾਸ ਕਰਨ ਤੋਂ ਮਗਰੋਂ ਤੁਹਾਨੂੰ ਲਾਇਸੈਂਸ ਮਿਲ ਜਾਂਦਾ ਹੈ। ਤੁਸੀਂ ਗੱਡੀ ਚਲਾਉਣ ਦੇ ਹੱਕਦਾਰ ਬਣ ਜਾਂਦੇ ਹੋ। ਤੁਸੀਂ ਹਰ ਰੋਜ਼ 50 ਕਿਲੋਮੀਟਰ ਗੱਡੀ ਚਲਾਓ ਜਾਂ 500 ਕਿਲੋਮੀਟਰ ਚਲਾਓ, ਤੁਹਾਨੂੰ ਪੁਲਿਸ ਵਾਲਾ ਨਹੀਂ ਰੋਕੇਗਾ, ਨਾ ਹੀ ਜੁਰਮਾਨਾ ਲਾਵੇਗਾ। ਤੁਸੀਂ ਗੱਡੀ ਚਲਾਉਂਦਿਆਂ ਜਦੋਂ ਵੀ ਗਲਤੀ ਕੀਤੀ, ਤੁਰੰਤ ਪੁਲਿਸ ਨੇ ਤੁਹਾਨੂੰ ਦਬੋਚ ਲੈਣਾ ਹੈ। ਕਿਤੇ ਨਾ ਕਿਤੇ ਕੈਮਰੇ ਨੇ ਤੁਹਾਨੂੰ ਪਕੜ ਲੈਣਾ ਹੈ।
ਗਲਤੀ ਮੁਤਾਬਕ ਉਹਨਾਂ ਨੇ ਜੁਰਮਾਨਾ ਲਾ ਕੇ ਰਸੀਦ ਕੱਟ ਦੇਣੀ ਹੈ। ਇਸ ਵਕਤ ਸੰਬੰਧਿਤ ਵਿਅਕਤੀ ਪੁਲਿਸ ਵਾਲਿਆਂ ਨਾਲ ਲੋਹਾ ਲਾਖਾ ਹੋਈ ਜਾਵੇ ਤੇ ਗੁੱਸੇ ਵਿੱਚ ਆ ਕੇ ਪੁੱਛੇ, ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ ਹੈ ਕਿ ਮੇਰੇ ਵਰਗਿਆਂ ਨੂੰ ਪਰੇਸ਼ਾਨ ਕਰੋ, ਜੁਰਮਾਨੇ ਲਾਓ? ਪੁਲਿਸ ਵਾਲਾ ਜਵਾਬ ਦੇਵੇਗਾ ਕਿ ਭਾਈ, ਟਰੈਫਿਕ ਨਿਯਮਾਂ ਦੀ ਪਾਲਣਾ ਕਰਦਿਆਂ ਜਿੰਨੀ ਦਿਲ ਚਾਹੇ ਉਨੀ ਗੱਡੀ ਚਲਾਓ, ਅਸੀਂ ਤੁਹਾਨੂੰ ਨਹੀਂ ਰੋਕਾਂਗੇ। ਤੈਨੂੰ ਲਾਇਸੈਂਸ ਠੀਕ ਤਰੀਕੇ ਨਾਲ ਗੱਡੀ ਚਲਾਉਣ ਦਾ ਦਿੱਤਾ ਹੈ, ਗਲਤ ਤਰੀਕੇ ਨਾਲ ਗੱਡੀ ਚਲਾਉਣ ਦਾ ਲਾਇਸੈਂਸ ਅਸੀਂ ਨਹੀਂ ਦਿੱਤਾ। ਠੀਕ ਇਹੀ ਅਸੂਲ ਹਰ ਮਨੁੱਖ 'ਤੇ ਲਾਗੂ ਹੁੰਦਾ ਹੈ। ਨਿਰੰਕਾਰ ਨੇ ਸਾਨੂੰ ਕੁਝ ਨਾ ਕੁਝ ਅਕਲ ਦਿੱਤੀ ਹੈ। ਸਮਾਜ ਵਿੱਚ ਰਹਿ ਕੇ ਅੱਗੋਂ ਹੋਰ ਗਿਆਨ ਹਾਸਲ ਕਰਨਾ ਚਾਹੀਦਾ ਹੈ। ਧਰਮ ਮੁਖੀਆਂ ਨੇ ਆਪਣੇ ਢੰਗ ਨਾਲ ਸੇਵਕਾਂ ਨੂੰ ਰਾਹ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਜਿਵੇਂ ਅਦਾਲਤਾਂ ਦੀ ਅਗਵਾਈ ਵਾਸਤੇ ਲਿਖਤੀ ਕਾਨੂੰਨ ਮੌਜੂਦ ਹੈ, ਪੁਲਿਸ ਲਈ ਆਪਣੇ ਲਿਖਤੀ ਕਾਨੂੰਨ ਬਣੇ ਹੋਏ ਹਨ। ਇਸੇ ਤਰ੍ਹਾਂ ਸਿੱਖਾਂ ਲਈ ਗੁਰਬਾਣੀ ਰੂਪੀ ਸਤਿਕਾਰਯੋਗ ਤੇ ਮੰਨਣਯੋਗ ਕਾਨੂੰਨ ਮੌਜੂਦ ਹੈ। ਸਾਰੇ ਸਿੱਖਾਂ ਦਾ ਫਰਜ਼ ਬਣਦਾ ਹੈ ਕਿ ਉਹ ਗੁਰਬਾਣੀ ਦੇ ਅਨੁਸਾਰ ਆਪਣਾ ਜੀਵਨ ਬਸਰ ਕਰਨ। ਦਾਸ ਨੇ 35-40 ਸਾਲ ਗੁਰਮਤਿ ਵਿੱਦਿਆ ਪੜ੍ਹ ਕੇ ਜਾਣ ਲਿਆ ਹੈ ਕਿ ਗੁਰਬਾਣੀ ਮੁਤਾਬਕ ਠੀਕ ਕੀ ਹੈ ਤੇ ਗਲਤ ਕੀ ਹੈ। ਇਸ ਲਈ ਗੁਰਬਾਣੀ ਦਾ ਪ੍ਰਮਾਣ ਦੇ ਕੇ ਗਲਤ ਕੰਮਾਂ ਤੋਂ ਵਰਜਦਾ ਹਾਂ। ਜੇਕਰ ਗੁਰੂ ਨਾਨਕ ਬਾਬਾ ਜੀ ਤੁਹਾਡੀ ਸੋਚ ਵਾਲੇ ਹੁੰਦੇ, ਉਹ ਵੀ ਆਖ ਦਿੰਦੇ, ਇਹ ਲੋਕ ਜੋ ਕਰਦੇ ਨੇ ਕਰਨ ਦਿਓ, ਮੈਂ ਕੋਈ ਠੇਕਾ ਲਿਆ ਹੋਇਆ ਇਹਨਾਂ ਦਾ, ਇਹਨਾਂ ਨੂੰ ਆਪਣੀ ਮੱਤ ਦੇਣ ਦਾ ਮੈਂ ਕਾਹਨੂੰ ਮਗਜ ਖਪਾਈ ਕਰਾਂ, ਮੇਰੇ ਘਰ ਤਾਂ ਚੰਗੀ ਕਮਾਈ ਹੈ, ਵਧੀਆ ਨੌਕਰੀ ਹੈ, ਮਾਣ ਸਨਮਾਨ ਹੈ, ਕੀ ਲੋੜ ਹੈ ਉਹਨਾਂ ਨੂੰ ਬ੍ਰਾਹਮਣਾਂ ਨਾਲ ਮੱਥਾ ਲਾਉਣ ਦੀ। ਜੋਗੀਆਂ ਦਾ ਵਿਰੋਧ ਕਦੀ ਨਾ ਬਾਬਾ ਜੀ ਕਰਦੇ, ਮੁਲਾਣਿਆਂ ਨਾਲ ਟੱਕਰਾਂ ਨਾ ਲੈਂਦੇ, ਹਕੂਮਤਾਂ ਵਿਰੁੱਧ, ਰਾਜਿਆਂ ਵਿਰੁੱਧ ਗੁਰੂ ਨਾਨਕ ਬਾਬਾ ਜੀ ਕਦੇ ਨਾ ਬੋਲਦੇ। ਸਦੀਆਂ ਤੱਕ ਕੀ ਲੋੜ ਸੀ ਮੁਸੀਬਤਾਂ ਝੱਲਣ ਦੀ, ਕੀ ਲੋੜ ਸੀ ਸ਼ਹੀਦੀਆਂ ਪਾਉਣ ਦੀ? ਜੰਗ ਕਿਉਂ ਲੜਦੇ ਸਨ? ਤਾਂ ਕਿ ਗਲਤ ਵਿਚਾਰ, ਗਲਤ ਰਾਜ, ਗਲਤ ਜਿਹੀ ਧਾਰਮਿਕ ਵਿਖਾਵੇ ਵਾਲੀ ਕਿਰਿਆ ਨੂੰ ਬਦਲਿਆ ਜਾ ਸਕੇ। ਸੁਚੇਤ ਵਰਗ ਪ੍ਰਚਾਰਕ ਤੇ ਲਿਖਾਰੀ ਨੇ ਲੋਕਾਈ ਨੂੰ ਗਲਤ ਅਤੇ ਠੀਕ ਦੀ ਪਛਾਣ ਕਰਨ ਵਾਸਤੇ ਇਹ ਸਹਾਇਤਾ ਕਰਨੀ ਹੁੰਦੀ ਹੈ, ਵਿੱਦਿਆ ਦੇਣੀ ਹੁੰਦੀ ਹੈ, ਚੌਕੀਦਾਰ ਵਾਂਗ ਜਾਗਦੇ ਰਹੋ ਦਾ ਹੋਕਾ ਦੇਣਾ ਹੁੰਦਾ ਹੈ, ਪੁਲਿਸ ਵਾਂਗ ਪਹਿਰੇਦਾਰੀ ਕਰਨੀ ਹੈ। ਸਾਡੇ ਸਾਰੇ ਪ੍ਰਚਾਰਕਾਂ ਦਾ ਮੁੱਢਲਾ ਫਰਜ਼ ਬਣਦਾ ਹੈ, ਪੈਸਾ ਕਾਰਨ ਵਿੱਦਿਆ ਨਾ ਵੇਚੀਏ, ਨਿਰੋਲ ਸੱਚ ਪ੍ਰਚਾਰੀਏ ਤੇ ਖੁਦ ਸੱਚ ਤੇ ਚੱਲੀਏ, ਸੱਚ ਤੇ ਪਹਿਰਾ ਦਈਏ। ਬਾਬਾ ਨਾਨਕ ਤਾਂ ਕਹਿ ਰਹੇ ਨੇ ਧਿਰਗ ਤਿਨ੍ਹਾਂ ਕਾ ਜੀਵਿਆ, ਜੇ ਲਿਖ ਲਿਖ ਵੇਚੈ ਨਾਉ। ਖੇਤੀ ਜਿਨ ਕੀ ਉਜੜੈ, ਖਲਵਾੜੇ ਕਿਆ ਥਾਉ। ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ। ਅਕਲੀਂ ਪੜ੍ਹ ਕੈ ਬੁੱਝੀਐ, ਅਕਲੀਂ ਕੀਚੈ ਦਾਨ। ਨਾਨਕ ਆਖੈ ਰਾਹ ਇਹ, ਹੋਰ ਗੱਲਾਂ ਸ਼ੈਤਾਨ। ਤੇ ਇਸ ਤੋਂ ਬਾਅਦ ਉਹ ਮੇਰੀਆਂ ਦਲੀਲਾਂ ਸੁਣ ਕੇ ਸ਼ਾਂਤ ਹੋ ਗਏ। ਭਾਵੇਂ ਕਿ ਉਹ ਮੇਰੇ ਨਾਲ ਉਹਨਾਂ ਨੇ ਬਹੁਤੀ ਜਿਰ੍ਹਾ ਕਰਨ ਤੋਂ ਤਾਂ ਬੰਦ ਹੋ ਗਏ, ਪਰ ਆਪਣੇ ਰਾਹ ਤੋਂ ਤਾਂ ਆਮ ਪ੍ਰਚਾਰਕ ਛੇਤੀ ਕਿਤੇ ਵਾਪਸ ਨਹੀਂ ਆਉਂਦਾ। ਉਹਨੂੰ ਰੁਜ਼ਗਾਰ ਦਾ ਸਾਧਨ ਉਹਨੇ ਗੁਰਬਾਣੀ ਨੂੰ ਜਾਂ ਕਥਾ ਨੂੰ ਬਣਾਇਆ, ਤੇ ਜਿੱਥੇ ਰੁਜ਼ਗਾਰ ਜੁੜ ਜਾਵੇ ਫਿਰ ਉੱਥੇ ਸੱਚ ਤੇ ਪਹਿਰਾ ਦੇਣਾ ਬਹੁਤ ਔਖਾ ਹੈ। ਜੇ ਸੱਚ ਤੇ ਪਹਿਰਾ ਦੇਵਾਂਗੇ ਤੇ ਰੁਜ਼ਗਾਰ ਚਲੇ ਜਾਣ ਦਾ ਖਤਰਾ ਬਣਿਆ ਹੁੰਦਾ ਹੈ। ਆਖੋ ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।